ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਸ਼ਹਿਰ ਸਮਾਣੇ ਰਵਿਦਾਸ ਨਗਰ ਦੀਆਂ ਨੇ ਤੇ ਜਿੱਥੇ ਗੁਰਦੁਆਰਾ ਸਾਹਿਬ ਆ ਗੁਰੂ ਰਵਿਦਾਸ ਜੀ ਦਾ। ਇਸ ਗੁਰੂ ਘਰ ਦੇ ਵਿੱਚ ਇੱਕ ਸ਼ਲਾਘਾਯੋਗ ਕਦਮ ਇਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜਿੰਨੀ ਵੀ ਸੰਗਤ ਇੱਥੇ ਸਹਿਯੋਗ ਕਰਦੀ ਆ ਉਹਨਾਂ ਵੱਲੋਂ, ਜਿੰਨੀ ਵੀ ਸੰਗਤ ਇੱਥੇ ਆਉਂਦੀ ਆ, ਬਹੁਤ ਵੱਡੇ ਪੱਧਰ ਤੇ ਸਰਧਾ ਭਾਵਨਾ ਇਹਨਾਂ ਦੇ ਮਨ ਵਿੱਚ ਹੁੰਦੀ ਆ। ਹਰ ਸਮਾਗਮ, ਚਾਹੇ ਖੁਸ਼ੀ ਦਾ ਹੋਵੇ, ਚਾਹੇ ਕੋਈ ਸ਼ਹੀਦੀ ਦਿਹਾੜਾ ਹੋਵੇ, ਇੱਥੇ ਹਰ ਸਮਾਗਮ ਬਹੁਤ ਵਧੀਆ ਸੁਚੱਜੇ ਢੰਗ ਨਾਲ ਤੇ ਮਰਿਆਦਾ ਅਨੁਸਾਰ ਇੱਥੇ ਨਿਭਾਇਆ ਜਾਂਦਾ। ਸੋ ਛੋਟੇ ਛੋਟੇ ਬੱਚੇ ਇੱਥੇ ਕਥਾ ਕੀਰਤਨ ਕਰਦੇ ਆ ਤੇ ਬਹੁਤ ਵੱਡੀ ਇੱਕ ਸਿੱਖਿਆ ਮਿਲਦੀ ਆ ਤੇ ਸਾਰੀ ਸੰਗਤ ਭੱਜ ਭੱਜ ਕੇ ਤੇ ਸੇਵਾ ਵੀ ਕਰਦੇ ਨੇ। ਸੋ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਜਿਹੜਾ ਪੋਹ ਦੀ ਸੰਗਰਾਂਦ ਦਾ, ਅੱਜ ਉਹ ਇੱਥੇ ਬੜੀ ਸਰਧਾ ਭਾਵਨਾ ਮਨਾਇਆ ਗਿਆ। ਨਾਲ ਨਾਲ ਤੁਹਾਨੂੰ ਤਕਰੀਬਨ ਪਤਾ ਹੀ ਹੈ, ਇਹ ਪੋਹ ਦੇ ਮਹੀਨੇ ਬਹੁਤ ਜ਼ਿਆਦਾ ਸ਼ਹੀਦੀਆਂ ਹੋਈਆਂ, ਜਿਹਦੇ ਵਿੱਚ ਚਾਰ ਸਾਹਿਬਜ਼ਾਦੇ, ਹੋਰ ਬਹੁਤ ਜ਼ਿਆਦਾ ਜਿਹੜੇ ਸਿੰਘ ਸ਼ਹੀਦ ਹੋਏ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਗੁਰਦੁਆਰਾ ਗੁਰੂ ਰਵਿਦਾਸ ਜੀ ਹੈ, ਪ੍ਰਬੰਧਕ ਕਮੇਟੀ ਤੇ ਸੰਗਤਾਂ ਵੱਲੋਂ ਬੇਨਤੀ ਵੀ ਆ ਵੀ ਇੱਥੇ 27 ਤਰੀਕ ਨੂੰ ਸਮਾਪਤੀ ਹੋਣੀ ਆ ਤੇ ਅੱਜ ਤੋਂ ਲੈ ਕੇ 27 ਤਰੀਕ ਤੱਕ ਸਾਰਾ ਇੱਥੇ ਚਾਹ ਦਾ ਲੰਗਰ ਵੀ ਚੱਲਦਾ ਰਹਿਣਾ ਤੇ ਕਥਾ ਕੀਰਤਨ ਇੱਥੇ ਹੁੰਦਾ ਰਹਿਣਾ ਤੇ ਉਹ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ। ਸੋ ਆਓ ਆਪਾਂ ਜੋ ਇੱਥੇ ਬੱਚਿਆਂ ਨੇ ਕਥਾ ਕੀਰਤਨ ਕੀਤਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹੁਣ ਕਦ ਮਿਲੀਐ ਪ੍ਰਿਅ ਭਗਵੰਤਾ, ਹੁਣ ਕਦ ਮਿਲੀਐ ਪ੍ਰਿਅ ਭਗਵੰਤਾ। ਘੜੀ ਨਾ ਕਲਯੁਗ ਹੋਤਾ, ਘੜੀ ਨਾ ਮਿਲਤੇ ਨਾ ਕਲਯੁਗ ਹੋਤਾ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ। ਰਾਗ ਰਤਨ ਪਰਵਾਰ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਸੋ ਕਿਉ ਮਨੋ ਵਿਸਾਰੈ। ਤੇਰੇ। ਸਦਾ ਸਿਫਤ ਸਾਲਾਹ ਤੇਰੀ, ਨਾਮ ਜਪੋ ਸਾਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਦਾ ਕੁਰਬਾਨ ਕੀਤਾ ਗੁਰਮੁਖ। ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ। ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਨ ਗੁਰ ਧਾਰਿਆ। ਪੰਜ ਦੂਤ ਗੁਰ ਕਰਮ ਪਾਇਆ ਗੁਰ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ ਨਿਤ ਘਰ ਅਨਹਦ ਵਾਜੇ। ਸ਼ਬਦ ਸੁਣੋ ਵਡ ਭਾਗਿਓ ਸਗਲ ਮਨੋਰਥ ਪੂਰੇ। ਪਾਰ ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਿ ਮਹਾਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਨੀ ਆਪੋ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਇ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਕੀ ਜੋਤ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਤੇ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਸਤਿਗੁਰ ਜੀਓ, ਗੁਰਦੁਆਰਾ ਪ੍ਰਬੰਧਕ ਕਮੇਟੀ ਸਰਬੱਤ ਸੰਗਤਾਂ ਵੱਲੋਂ ਰਲ ਮਿਲ ਕੇ ਆਪ ਜੀ ਕੇ ਹੁਕਮਾਂ ਅਨੁਸਾਰ ਕੋਪ ਤੁਖਾਰ ਨ ਵਿਆਪੀ, ਕੰਠ ਮਿਲਿਆ ਹਰਿ ਨਾਮ ਦੇ ਮਹਾਂਵਾਕ ਅਨੁਸਾਰ ਸਤਿਗੁਰ ਜੀਓ, ਪੋਹ ਦੇ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰ ਜੀ ਆਪ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਸਜੇ ਹੋਏ ਦੀਵਾਨਾਂ ਵਿੱਚ ਗੁਰਬਾਣੀ ਪੜ੍ਹੀ ਸੁਣੀ ਗਈ ਹੈ। ਗੁਰਮਤਿ ਵਿਚਾਰਾਂ ਕੀਤੀਆਂ, ਹਰ ਜਸ ਕੀਰਤਨ, ਛੇ ਪੌੜੀਆਂ ਆਨੰਦ ਸਾਹਿਬ ਦੇ ਜਾਪ ਕੀਤੇ ਗਏ ਹਨ।
ਰਾਗ ਸੂਹੀ ਮਹੱਲਾ ਪੰਜਵਾਂ, ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਤੇਰਾ ਭਾਣਾ ਤੂੰ ਹੈ ਮਨਾਏ, ਜਿਸਨੋ ਹੋਏ ਦਿਆਲਾ। ਸਾਈ ਭਗਤ ਜੋ ਤੁਧ ਭਾਵੈ, ਤੂੰ ਸਰਬ ਜੀਆਂ ਪ੍ਰਤਪਾਲਾ। ਤੇਰਾ ਭਾਣਾ ਤੂੰ ਹੈ ਮਨਾਏ, ਜਿਸਨੋ ਹੋਏ ਦਿਆਲਾ। ਸਾਈ ਭਗਤ ਜੋ ਤੁਧ ਭਾਵੈ। ਹਾਜ਼ਰੀ ਆਪਣੀ ਧਰਤੀ ਪ੍ਰਵਾਨ ਕਰ ਲੈਣ। ਹੁਣ ਬੇਨਤੀ ਕਰਾਂਗੇ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ ਨੂੰ, ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ ਔਰ
ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨ ਪਰਸਦੇ ਹੋਏ ਅਕਾਲ ਪੁਰਖ ਵਾਹਿਗੁਰੂ ਨੇ ਤਰਸ ਕੀਤਾ ਹੈ ਕਿ ਮਿਲ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਔਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਉਹ ਘੜੀਆਂ ਪ੍ਰਾਪਤ ਹੋਈਆਂ ਨੇ ਕਿ ਨਵੇਂ ਮਹੀਨੇ ਦੀ ਸ਼ੁਰੂਆਤ, ਪੋਹ ਦਾ ਮਹੀਨਾ ਜੋ ਅੱਜ ਚੜ੍ਹਿਆ ਹੈ, ਉਸ ਨੂੰ ਮੁੱਖ ਰੱਖਦੇ ਹੋਏ ਸੰਕਰਾਂਤ ਥਿੱਤਾਂ ਵਾਰਾਂ ਦੇ ਹਿਸਾਬ ਨਾਲ ਕਿ ਥਿੱਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੈ, ਆਪੇ ਜਾਣੈ ਸੋਈ ਦੇ ਮਹਾਂਵਾਕ ਅਨੁਸਾਰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਰਸੋਈ ਹੋਈ ਬਾਣੀ ਤੋਂ ਆਰੰਭਤਾ ਕਰਕੇ ਸਮਾਪਤੀ ਤੱਕ ਆਪਾਂ ਸੰਪੂਰਨਤਾ ਤੱਕ ਪਹੁੰਚੇ ਹਾਂ। ਔਰ ਆਪ ਰੋਜ਼ਾਨਾ ਦੀ ਤਰ੍ਹਾਂ ਆ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸਾਂ, ਬੇਨਤੀਆਂ, ਜੋਦੜੀਆਂ ਤੇ ਸ਼ੁਕਰਾਨਾ ਕੀਤਾ ਹੈ। ਆਪ ਸਾਰਿਆਂ ਦਾ ਇੱਥੇ ਆਉਣ ਤੇ ਹਾਰਦਿਕ ਸਵਾਗਤ, ਜੀ ਆਇਆਂ ਨੂੰ ਔਰ ਨਵੇਂ ਮਹੀਨੇ ਦੀ ਆਪ ਸਾਰਿਆਂ ਨੂੰ ਲੱਖ ਲੱਖ ਵਧਾਈ। ਕਾਮਨਾ ਕਰਦੇ ਹਾਂ ਕਿ ਸਮੁੱਚੇ ਪਰਿਵਾਰ, ਸਮੁੱਚੀ ਇਕਾਈ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦੀ ਹੋਏ ਸਾਹਿਬਾਂ ਦੇ ਚਰਨਾਂ ਵਿੱਚ ਜੁੜ ਕੇ ਸਰਬੱਤ ਦੇ ਭਲੇ ਦੀ ਅਰਦਾਸ ਵਿੱਚ ਇਸੇ ਤਰ੍ਹਾਂ ਸ਼ਾਮਲ ਹੁੰਦੀ ਰਹੇ ਤੇ ਆਪ ਦੇ ਉੱਤੇ ਅਕਾਲ ਪੁਰਖ ਤਰਸ ਕਰਨ ਕਿ ਆਪ ਦੀਆਂ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨ। ਇਸ ਮਨਸ਼ਾ ਦੇ ਨਾਲ ਸਾਰਿਆਂ ਨੂੰ ਇਸ ਨਵੇਂ ਵਰ੍ਹੇ ਦੀ ਲੱਖ ਲੱਖ ਵਧਾਈ। ਅਗਲੀ ਜੋ ਬੇਨਤੀ ਹੈ ਕਿ ਅੱਜ ਤੋਂ ਜੋ ਚਾਰੇ ਫਰਵੰਦ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਿਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਲਾਸ਼ਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸੰਸਾਰ ਭਰ ਵਿੱਚ ਉਹਨਾਂ ਨੂੰ ਸ਼ਰਧਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਉਸ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਅੱਜ ਤੋਂ ਜਿਹੜਾ ਇਹ ਸਮਾਗਮ ਹੈ, ਇਹ 27 ਤਰੀਕ ਤੱਕ ਲਗਾਤਾਰ ਚੱਲਣਾ ਹੈ। ਔਰ ਇਸ ਵਿੱਚ ਇਸੇ ਤਰ੍ਹਾਂ ਆਪ ਸਾਰਿਆਂ ਨੇ ਸ਼ਿਰਕਤ ਕਰਦੇ ਹੋਏ ਮਹਾਨ ਬਾਬਿਆਂ ਨੂੰ, ਮਹਾਨ ਰਹਿਬਰਾਂ ਨੂੰ, ਮਹਾਨ ਗੁਰੂਆਂ ਨੂੰ, ਜਿਨ੍ਹਾਂ ਨੇ ਆਪਾ ਵਾਰ ਕੇ ਸ਼ਹਾਦਤਾਂ ਦਿੱਤੀਆਂ। ਔਰ ਸਿਆਣੇ ਸੱਜਣ ਨੇ ਲਿਖਿਆ ਕਿ ਤੇਗਾਂ ਨਾਲ ਜੋ ਰਹੇ ਮੁੱਢ ਤੋਂ ਟਕਰਾਉਣ ਦੇ ਆਦੀ, ਖੋਪਰ ਹੱਸ ਹੱਸ ਕੇ ਕਟਾਉਣ ਦੇ ਆਦੀ, ਜ਼ਮਾਨਾ ਉਹਨਾਂ ਸਿਰ ਲੱਥਾਂ ਨੂੰ ਸ਼ਹੀਦ ਕਹਿੰਦਾ ਹੈ, ਰਹੇ ਜੋ ਤੇਗਾਂ ਦੀ ਛਾਵੇਂ ਜ਼ਿੰਦਗੀ ਪਾਉਣ ਦੇ ਆਦੀ। ਜਿਨ੍ਹਾਂ ਦਾ ਆਉਣਾ ਸਫਲ ਹੋਇਆ, ਜਿਹੜੇ ਸਾਨੂੰ ਜੀਣਾ ਸਿਖਾ ਗਏ, ਜਿਹੜੇ ਹੱਕ ਸੱਚ ਤੇ ਪਹਿਰਾ ਦਿੰਦੇ ਹੋਏ ਜ਼ਾਬਰ ਜ਼ਰਵਾਣਿਆਂ ਦੀਆਂ ਉਹਨਾਂ ਤਲਵਾਰਾਂ ਨੂੰ, ਉਹਨਾਂ ਤੋਪਾਂ ਨੂੰ ਖੁੰਢਾ ਕਰ ਗਏ ਤੇ ਸਾਨੂੰ ਹਨੇਰੀਆਂ ਰਾਤਾਂ ਚੋਂ ਚਾਨਣ ਬਖਸ਼ ਗਏ। ਉਹਨਾਂ ਮਹਾਨ ਬਾਬਿਆਂ ਦਾ ਜਿਹੜਾ ਦਿਨ ਹੈ, ਇਹ ਪੋਹ ਦੀਆਂ ਕਕਰੀਲੀਆਂ ਤੇ ਬਫਰੀਲੀਆਂ ਰਾਤਾਂ ਦੇ ਵਿੱਚ ਜੋ ਉਹਨਾਂ ਨੇ ਸੰਕਟ ਸਾਨੂੰ ਆਜ਼ਾਦੀ ਦਿਵਾਉਣ ਦੇ ਵਾਸਤੇ ਝੱਲੇ, ਉਹਨਾਂ ਦਾ ਜੋ ਜ਼ਿਕਰ ਹੈ, ਇਹ 15 ਦਿਨ ਇਸ ਮੰਚ ਤੋਂ, ਇਸ ਦਰਬਾਰ ਤੋਂ ਜਿੱਥੇ ਕੀਤਾ ਜਾਵੇਗਾ, ਉੱਥੇ ਸੰਸਾਰ ਭਰ ਵਿੱਚ ਸਾਰੇ ਜਿਹੜੇ ਇਤਿਹਾਸਕ ਗੁਰੂ ਘਰ, ਪਿੰਡਾਂ, ਸ਼ਹਿਰਾਂ, ਸੱਥਾਂ, ਮੁਹੱਲਿਆਂ, ਗਲੀਆਂ ਵਿੱਚ ਉਹਨਾਂ ਦੇ ਨਾਂ ਤੇ ਗੁਰੂ ਕੇ ਲੰਗਰ ਲਾ ਕੇ ਜੋ ਸੰਗਤਾਂ ਨੂੰ ਉਹਨਾਂ ਦਾ ਜੀਵਨ ਬਿਉਰਾ ਹੈ ਜੋ ਦੱਸਿਆ ਜਾਏਗਾ। ਸੋ ਆਪ ਸਾਰੇ ਧੰਨਤਾ ਦੇ ਯੋਗ ਹੋ, ਜੋ ਮਹਾਨ ਬਾਬਿਆਂ ਨੂੰ ਆਪਣੀ ਸ਼ਰਧਾ ਹਰ ਸਾਲ ਜਤਾਉਂਦੇ ਹੋ ਕਿ ਹੁਣ ਰੋਜ਼ਾਨਾ ਸਵੇਰੇ 4 ਵਜੇ ਤੋਂ ਲੈ ਕੇ 7:30, 8 ਵਜੇ ਤੱਕ ਚਾਹ ਦੇ ਲੰਗਰ ਚੱਲਿਆ ਕਰਨਗੇ ਔਰ ਗੁਰਬਾਣੀ ਦਾ ਪ੍ਰਵਾਹ, ਉਹਨਾਂ ਦਾ ਜਿਹੜਾ ਜੀਵਨ ਬਿਉਰਾ ਹੈ, ਇਸ ਮੰਚ ਤੋਂ ਰੋਜ਼ਾਨਾ ਜਿਹੜਾ ਹੈ ਸੁਣਾਇਆ ਜਾਏਗਾ। ਸੋ ਮੈਂ ਸਮੁੱਚੀਆਂ ਸੰਗਤਾਂ ਦਾ, ਦਾਨੀ ਸੱਜਣਾਂ ਦਾ, ਜਿਹੜੇ ਹਰ ਪ੍ਰੋਗਰਾਮ ਵਿੱਚ ਨਿੱਠ ਕੇ ਯੋਗਦਾਨ ਪਾਉਂਦੇ ਹੋ, ਔਰ ਕੱਲ੍ਹ ਤੋਂ ਜੋ ਚਾਅ ਹੈ ਉਹ ਹਰ ਤਰ੍ਹਾਂ ਆਪਾਂ ਹਰ ਸਾਲ ਕਰਦੇ ਹਾਂ ਕਿ ਇੱਕ ਇੱਕ ਪਰਿਵਾਰ ਦੀ ਵਾਰੀ ਹੁੰਦੀ ਹੈ, ਪਰ ਇਸ ਨੂੰ ਹੋਰ ਸੁਖੈਨ ਕਰਦੇ ਹਾਂ ਕਿ ਜਿਹੜੇ ਪਰਿਵਾਰ ਆਪਣਾ ਯੋਗਦਾਨ ਪਾ ਸਕਦੇ ਨੇ, ਤਿਲ ਫੁੱਲ ਜੋ ਵੀ, ਕਿਸੇ ਨੂੰ ਥੋਪਿਆ ਨਹੀਂ ਜਾਏਗਾ, ਨਾ ਕੋਈ ਚੰਦਾ ਲਾਇਆ ਜਾਏਗਾ ਔਰ ਨਾ ਇਸ ਦੇ ਨਾਂ ਤੇ ਕੋਈ ਉਗਰਾਹੀ ਕੀਤੀ ਜਾਏਗੀ ਔਰ ਨਾ ਉਗਰਾਹੀ ਦੇਣੀ ਹੈ। ਇਸ ਗੁਰੂ ਘਰ ਵਾਸਤੇ ਜਿਹੜੀ ਉਗਰਾਹੀ ਹੈ ਨਾ, ਉਹ ਮਨ ਮਤ ਹੀ ਮੈਂ ਤਾਂ ਸਮਝਾਂਗਾ ਕਿ ਘਰ ਘਰ ਜਾ ਕੇ ਆਪਾਂ ਇਕੱਠਿਆ ਕਰੀਏ ਮੰਗਤੇ ਬਣ ਕੇ ਫਿਰ ਉਹਨਾਂ ਮਹਾਨ ਦਾਤਿਆਂ ਦੇ ਆਪਾਂ ਜਨਮ ਦਿਨ ਤੇ ਸ਼ਹੀਦੀ ਦਿਹਾੜੇ ਮਨਾਈਏ, ਤੇ ਮੈਂ ਇਸ ਨੂੰ ਮਨਮਤ ਸਮਝਾਂਗਾ ਕਿ ਆਪ ਦੇ ਮਨ ਵਿੱਚ ਜੋ ਸ਼ਰਧਾ ਹੈ, ਉਹ ਆਪਣੀ ਸਾਂਝੀ ਦਰਬਾਰ ਵਿੱਚ ਆ ਕੇ ਸਾਹਿਬ ਕਮਾਲ ਜਾਗਦੀ ਜੋਤ ਪ੍ਰਤੱਖ ਸਤਿਗੁਰੂ ਜੋ ਅੱਜ ਸਾਡੇ ਨਾਲ ਗੱਲ ਕਰ ਰਹੇ ਨੇ, ਉਹਨਾਂ ਨਾਲ ਸਾਂਝੀ ਕਰੋ ਤੇ ਆਪਣਾ ਤਿਲ ਫੁੱਲ ਜੋ ਯੋਗਦਾਨ ਹੈ, ਇੱਥੇ ਪ੍ਰਬੰਧਕਾਂ ਪਾਸ, ਗ੍ਰੰਥੀ ਸਿੰਘਾਂ ਪਾਸ ਆਪ ਆ ਕੇ ਜਮ੍ਹਾਂ ਕਰਵਾ ਸਕਦੇ ਹੋ। ਔਰ ਕੱਲ੍ਹ ਤੋਂ ਜੋ ਗੁਰਬਾਣੀ ਦਾ ਪ੍ਰਵਾਹ ਹੈ, ਉਹਨਾਂ ਮਹਾਨ ਬਾਬਿਆਂ ਨੂੰ ਮੁੱਖ ਰੱਖਦੇ ਹੋਏ ਇਹ ਚੱਲੇਗਾ। ਔਰ 25 ਤਰੀਕ ਨੂੰ ਜੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, 27 ਤਰੀਕ ਨੂੰ ਭੋਗ ਪਾਏ ਜਾਣਗੇ, ਉਪਰੰਤ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਇਹ ਜਿਹੜੀ ਜ਼ਰੂਰੀ ਬੇਨਤੀ ਹੈ, ਇਸ ਨੂੰ ਪ੍ਰਵਾਨ ਕਰਨਾ। ਸੋ ਨਿਹਾਲ। ਆ ਜਾਓ ਕਾਕਾ, ਅੱਗੇ ਆ ਜਾਓ।